ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਸਿੱਧੂ ਬੁਟੀਕ ਬਰਨਾਲਾ ਤੋਂ ਅੱਜ ਆਪਾਂ ਫੇਰ ਸਾਰੇ ਭੈਣ ਭਰਾਵਾਂ ਨੂੰ ਇਸ ਚੈਨਲ ਦੇ ਜ਼ਰੀਏ ਆਪਾਂ ਬੇਨਤੀ ਕਰਦੇ ਹਾਂ ਕਿ ਸਾਰੇ ਜਾਣੇ ਸਾਡਾ ਸਿੱਧੂ ਬੁਟੀਕ ਚੈਨਲ ਨੂੰ ਸਬਸਕ੍ਰਾਈਬ ਕਰਿਓ ਪਲੀਜ਼, ਬੈਲ ਆਈਕਨ the button ਦਬਾ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲ ਸਕੇ। ਅੱਜ ਆਪਾਂ ਬਹੁਤ ਹੀ ਸੋਹਣੀਆਂ ਜਾਕਟਾਂ ਲੈ ਕੇ ਆਏ ਹਾਂ ਜੀ, ਬੱਚਿਆਂ ਦੇ ਕੱਪੜੇ ਲੈ ਕੇ ਆਏ ਹਾਂ ਜੀ ਦੁਬਾਰਾ ਫੇਰ। ਤੇ ਸਾਰੇ ਭੈਣ ਭਰਾ ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ ਪਲੀਜ਼ WhatsApp ਤੇ ਮੈਸੇਜ ਕਰਿਓ। ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। ਇਹ ਆਪਾਂ ਪਹਿਲਾਂ ਸਟਾਰਟ ਕਰਾਂਗੇ ਜੀ ਛੋਟੇ ਬੱਚਿਆਂ ਤੋਂ। ਇਹ ਨਵੇਂ ਬੱਚੇ ਤੋਂ ਲੈ ਕੇ 1 ਸਾਲ ਦੇ ਬੱਚੇ ਨੂੰ ਸੂਟ ਆਏਗਾ ਜੀ, ਬਹੁਤ ਹੀ ਵਧੀਆ। ਇਹ ਦੋ ਆਪਣੇ ਕੋਲੇ ਇੱਕ ਨਾਲ ਦੇ ਸੂਟ ਹੈਗੇ ਜੀ। ਜਿਨ੍ਹਾਂ ਨੇ ਵੀ ਇਹ ਸੂਟ ਬੁੱਕ ਕਰਨੇ ਆ, ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰ ਸਕਦੇ ਹੋ ਜੀ। 350 ਰੁਪਇਆ ਰੇਟ ਹੋਵੇਗਾ ਜੀ। ਇਹ ਸੂਟ ਦਾ 350 ਰੁਪਇਆ ਰੇਟ ਹੋਵੇਗਾ ਜੀ। ਸ਼ਿਪਿੰਗ ਫ੍ਰੀ ਹੋਵੇਗੀ। COD ਆਪਾਂ ਨਹੀਂ ਕਰਦੇ ਜੀ, ਕੈਸ਼ ਔਨ ਡਿਲੀਵਰੀ ਨਹੀਂ ਕਰਦੇ, ਪੇਮੈਂਟ ਆਨਲਾਈਨ ਕਰਾਂਗੇ ਜੀ। ਨਾਲ ਪਜਾਮੀ ਵੀ ਇਹਨਾਂ ਦੇ ਨਾਲ ਹੀ ਹੈ ਜੀ। ਕੈਪ ਵਾਲੇ ਸੂਟ ਹੈਗੇ, ਕੈਪ ਵੀ ਨਾਲ ਹੈ, ਪਜਾਮੀ ਵੀ ਨਾਲ ਹੈ ਜੀ। ਇਹ ਬਹੁਤ ਹੀ ਵਧੀਆ ਵੂਲ ਦੇ ਬਣੇ ਹੋਏ ਆ ਜੀ ਬੇਬੀ ਸੂਟ। ਇਹਦੇ ਵਿੱਚ ਇੱਕ ਕਲਰ ਇਹ ਆ ਗਿਆ ਜੀ, ਪੈਰਟ ਕਲਰ। ਇਹ ਪਲਾਈ ਵਾਲੀ ਪੱਛਮ ਦੇ ਬਣੇ ਹੋਏ ਆ ਜੀ, ਪਜਾਮੀ ਨਾਲ ਦਿੱਤੀ ਹੋਈ ਹੈ ਜੀ। ਨਵੇਂ ਬੱਚੇ ਤੋਂ, ਨਵੇਂ ਜਨਮੇ ਬੱਚੇ ਤੋਂ ਲੈ ਕੇ 1 ਸਾਲ ਦੇ ਬੱਚੇ ਨੂੰ ਸੂਟ ਆਏਗਾ ਜੀ, ਬਹੁਤ ਹੀ ਸੋਹਣਾ। ਇਹ ਆ ਗਿਆ ਜੀ ਗੋਲ ਉੱਨ ਦਾ ਬਹੁਤ ਹੀ ਸੋਹਣਾ ਸੂਟ, ਪਜਾਮੀ ਇਹਦੇ ਵੀ ਨਾਲ ਹੈ ਜੀ। ਨਵ ਜਨਮੇ ਬੱਚੇ ਤੋਂ ਲੈ ਕੇ 1 ਸਾਲ ਤੱਕ ਬੱਚੇ ਨੂੰ ਆਏਗਾ ਜੀ ਸੂਟ। ਇਹ ਥੋੜੀ ਵੱਡੀ ਆ ਗਈ ਜੀ koti. ਇਹ 4 ਸਾਲ ਦੇ ਬੱਚੇ ਤੋਂ ਲੈ ਕੇ 6 ਸਾਲ ਤੱਕ ਆਏਗੀ ਜੀ। ਬਹੁਤ ਹੀ ਸੋਹਣੇ ਕਲਰ ਆ ਗਏ ਜੀ, ਬਹੁਤ ਹੀ ਸੋਹਣੇ ਡਿਜ਼ਾਈਨ ਆ ਗਏ। ਪਿੰਕ ਤੇ ਗ੍ਰੀਨ ਦਾ ਕੰਬੀਨੇਸ਼ਨ ਆ ਗਿਆ ਜੀ, ਬਹੁਤ ਹੀ ਸੋਹਣਾ। ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ ਜੀ। ਇਹ ਪਿੰਕ ਤੇ ਕਰੀਮ ਦਾ ਕੰਬੀਨੇਸ਼ਨ ਆ ਗਿਆ ਜੀ, ਬਹੁਤ ਹੀ ਸੋਹਣਾ। ਇਹ 4 ਸਾਲ ਤੋਂ, 3 ਸਾਲ, 4 ਸਾਲ ਦੇ ਬੱਚੇ ਤੋਂ ਲੈ ਕੇ 6 ਸਾਲ ਦੇ ਬੱਚੇ ਨੂੰ ਆਰਾਮ ਨਾਲ koti ਆਏਗੀ ਜੀ। ਬਾਹਾਂ ਵਾਲੀ koti ਹੈ, ਇਹਦੇ ਨਾਲ ਪਜਾਮੀ ਨਹੀਂ ਹੈਗੀ। ਇਹ ਰੈੱਡ ਕਲਰ ਆ ਗਿਆ ਜੀ ਕਰੀਮ ਦੇ ਨਾਲ, ਬਹੁਤ ਹੀ ਸੋਹਣਾ। ਇਹ ਫੇਰ ਪਿੰਕ ਵਾਲਾ ਆ ਗਿਆ ਜੀ, ਪਿੰਕ ਤੇ ਗ੍ਰੀਨ ਦਾ ਕੰਬੀਨੇਸ਼ਨ ਬਹੁਤ ਹੀ ਸੋਹਣਾ। ਇਹ ਦੋ ਕੋਟੀਆਂ ਇੱਕ ਨਾਲ ਦੀਆਂ ਵੀ ਲੈ ਸਕਦੇ ਹੋ ਜੀ। ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰ ਸਕਦੇ ਹੋ ਜੀ। ਇਹ ਫਰੋਕ ਵਾਲੇ ਸੂਟ ਆ ਗਏ ਜੀ ਬੇਬੀ ਦੇ ਪਜਾਮੀ ਦੇ ਨਾਲ। ਇਹ ਬਹੁਤ ਹੀ ਸੋਹਣੀਆਂ ਫਰਾਕਾਂ ਬਣੀਆਂ ਹੋਈਆਂ ਜੀ। ਇਹ 2 ਸਾਲ ਦੇ ਬੱਚੇ ਨੂੰ ਤੋਂ ਲੈ ਕੇ 3 ਸਾਲ ਦੇ ਬੱਚੇ ਨੂੰ ਆਰਾਮ ਨਾਲ ਸੂਟ ਆਏਗਾ ਜੀ, ਬਹੁਤ ਹੀ ਸੋਹਣਾ। ਇਹ ਲਵੈਂਡਰ ਕਲਰ ਆ ਗਿਆ ਜੀ, ਪਜਾਮੀਆਂ ਨਾਲ ਦਿੱਤੀਆਂ ਹੋਈਆਂ ਜੀ। ਇਹ 2 ਸਾਲ ਤੋਂ ਲੈ ਕੇ 4 ਸਾਲ ਦੇ ਬੱਚੇ ਨੂੰ ਆਰਾਮ ਨਾਲ ਆਏਗਾ ਜੀ। ਇਹ ਵੀ 2-3 ਸਾਲ ਦੇ ਬੱਚੇ ਨੂੰ ਆਰਾਮ ਨਾਲ ਆਏਗਾ ਜੀ, ਪਜਾਮੀ ਨਾਲ ਹੈ ਜੀ, ਟੋਪੀਆਂ ਇਹਨਾਂ ਦੇ ਨਾਲ ਨਹੀਂ ਹੈਗੀਆਂ ਜੀ। ਇਹ ਗਾਜਰੀ ਕਲਰ ਆ ਗਿਆ ਜੀ, ਬਹੁਤ ਹੀ ਸੋਹਣਾ। ਇਹ ਵੀ 4 ਸਾਲ ਦੇ ਬੱਚੇ ਨੂੰ ਆਰਾਮ ਨਾਲ ਆਏਗਾ ਜੀ, ਪਜਾਮੀ ਨਾਲ ਹੈ, ਬਹੁਤ ਹੀ ਵਧੀਆ। ਇਹ ਰੈੱਡ ਕਲਰ ਆ ਗਿਆ ਜੀ। 350 ਰੁਪਇਆ ਰੇਟ ਹੋਵੇਗਾ ਜੀ ਇਸ ਸੂਟ ਦਾ।
ਰੈੱਡ ਦੇ ਨਾਲ ਬਹੁਤ ਹੀ ਸੋਹਣਾ ਕਲਰ ਆ ਗਿਆ ਜੀ। ਇਹ ਵੀ 2 ਸਾਲ ਦੇ ਬੱਚੇ ਦਾ ਆ ਗਿਆ ਜੀ ਸੂਟ, ਬਹੁਤ ਹੀ ਸੋਹਣਾ। ਇਹ ਗ੍ਰੀਨ ਕਲਰ ਦਾ, ਪੈਰਟ ਕਲਰ ਦਾ ਸੂਟ ਆ ਗਿਆ ਜੀ, ਬਹੁਤ ਹੀ ਸੋਹਣਾ ਬੇਬੀ ਫਰਾਕ ਹੈ, ਪਜਾਮੀ ਨਾਲ ਹੈ ਜੀ ਇਹਦੇ ਵੀ। ਇਹਦਾ ਰੇਟ 350 ਰੁਪਏ ਰਵੇਗਾ ਜੀ। ਵੱਡੇ ਦਾ ਰੇਟ ਹੈਗਾ 400 ਰੁਪਇਆ, ਸ਼ਿਪਿੰਗ ਫ੍ਰੀ ਹੋਵੇਗੀ। ਇਹ 400 ਵਾਲਾ ਪੀਸ ਆ ਗਿਆ ਜੀ। ਇਹ 3-4 ਸਾਲ ਦੇ ਬੱਚੇ ਨੂੰ ਆਰਾਮ ਨਾਲ ਆਏਗਾ ਜੀ ਸੂਟ। 400 ਰੁਪਇਆ ਰੇਟ ਹੋਵੇਗਾ ਜੀ ਇਹਦਾ। ਇਹ ਬਲੈਕ ਵੀ ਸੂਟ ਵੱਡਾ ਆ ਗਿਆ ਜੀ, ਪਜਾਮੀ ਨਾਲ ਹੈ ਜੀ ਫਰੋਕ ਦੇ, ਫਰੋਕ ਤੇ ਪਜਾਮੀ ਹੈ ਜੀ, ਕੈਪ ਤੋਂ ਬਗੈਰ ਹੈ। 400 ਰੁਪਇਆ ਰੇਟ ਹੋਵੇਗਾ, ਸ਼ਿਪਿੰਗ ਫ੍ਰੀ ਹੋਵੇਗੀ ਜੀ। ਅੱਗੇ ਆਪਾਂ ਦਿਖਾਉਣ ਲੱਗੇ ਹਾਂ ਜੀ ਜਾਕਟਾਂ। ਇਹ ਜਾਕਟਾਂ ਆ ਗਈਆਂ ਜੀ, ਬਹੁਤ ਹੀ ਸੋਹਣੀਆਂ ਜਾਕਟਾਂ ਜੀ। ਇਹ ਕਰੋਸ਼ੀਏ ਤੇ ਬਣੀ ਹੋਈ jacket ਹੈ, ਬਟਨ ਲੱਗੇ ਹੋਏ ਆ ਜੀ, ਪਾਕਟ ਬਣੀ ਹੋਈ ਹੈ ਬਹੁਤ ਹੀ ਸੋਹਣੀ, ਵਿਦ ਪਾਕਟ ਹੈ ਜੀ। ਜਾਕਟਾਂ ਬਹੁਤ ਹੀ ਸੋਹਣੀਆਂ, ਕਰੋਸ਼ੀਏ ਵਾਲੀ jacket ਹੈ ਜੀ, ਖੁੱਲਾ ਸਾਈਜ਼ ਹੈ। ਥੋੜਾ ਜਿਹਾ ਕੋਈ ਭਾਰੀ ਹੈ ਤਾਂ ਭਾਰੀ ਨੂੰ ਵੀ ਆਵੇਗਾ ਜੀ। ਇਹ ਵਾਈਟ ਕਲਰ ਦੀ jacket ਆ ਗਈ ਜੀ। ਇਹ ਸਲਾਈਆਂ ਤੇ ਬਣੀ ਹੋਈ jacket ਹੈ। ਇਹਦੀਆਂ ਵੱਡੀਆਂ ਪਾਕਟਾਂ ਆ ਗਈਆਂ ਜੀ, ਪੂਰੀਆਂ ਖੁੱਲੀਆਂ ਪਾਕਟ ਆ ਗਈ, ਬਟਨ ਆ ਗਏ। ਬਹੁਤ ਹੀ ਸੋਹਣੀ jacket ਹੈ ਜੀ, ਨਾਰਮਲ ਸਾਈਜ਼ ਹੈ। ਇਹ ਪਾਕਟ ਵੱਡੀ ਬਣੀ ਹੋਈ ਹੈ ਜੀ ਮੋਬਾਈਲ ਵਾਸਤੇ। ਇਸ jacket ਦਾ ਰੇਟ ਰਹੇਗਾ 700 ਰੁਪਇਆ ਜੀ। ਵਾਈਟ jacket ਦਾ ਰੇਟ 700 ਰੁਪਇਆ ਹੋਵੇਗਾ। ਇਹ ਮਲਟੀ ਕਲਰ ਆ ਗਏ ਜੀ, ਤਿੰਨ ਕਲਰਾਂ ਦੀ jacket ਆ ਗਈ, ਪਾਕਟ ਬਣੀ ਹੋਈ ਹੈ, ਬਟਨ ਲੱਗੇ ਹੋਏ ਹੈ ਜੀ, ਕਟਾਵਾਂ ਵਾਲਾ ਬਾਰਡਰ ਬਣਿਆ ਹੋਇਆ ਬਹੁਤ ਹੀ ਸੋਹਣਾ, ਨਾਰਮਲ ਸਾਈਜ਼ ਆਏਗਾ ਜੀ। ਇਹਦਾ ਰੇਟ ਹੋਵੇਗਾ 600 ਰੁਪਇਆ ਜੀ। ਇਹ ਵੀ ਮਲਟੀ ਕਲਰ ਦੇ ਵਿੱਚ ਆ ਗਈ ਜੀ, ਤਿੰਨ ਕਲਰ ਬਣੇ ਹੋਏ ਆ ਜੀ ਇਹਦੇ ਵਿੱਚ ਵੀ, ਕਟਾਵਾਂ ਵਾਲਾ ਬਾਰਡਰ ਬਣਿਆ ਹੋਇਆ, ਪਾਕਟ ਬਣੀ ਹੋਈ ਹੈ ਜੀ, ਬਟਨ ਲੱਗੇ ਹੋਏ ਆ, ਨਾਰਮਲ ਸਾਈਜ਼ ਹੈ ਜੀ। ਇਹਦਾ ਰੇਟ ਵੀ 600 ਰੁਪਇਆ ਹੋਵੇਗਾ ਜੀ। ਇਹ ਵੱਡੀ jacket ਆ ਗਈ ਜੀ, ਥੋੜੀ ਖੁੱਲੀਆਂ ਖੁੱਲੀਆਂ ਜਾਕਟਾਂ ਜੀ ਇਹ ਵੱਡੀਆਂ ਭੈਣਾਂ ਵਾਸਤੇ। ਬਹੁਤ ਹੀ ਸੋਹਣਾ ਕਲਰ ਹੈ ਜੀ, ਲਵੈਂਡਰ ਕਲਰ ਦੇ ਵਿੱਚ ਆ ਗਈ jacket, ਕਟਾਵਾਂ ਵਾਲਾ ਬਾਰਡਰ ਬਣਿਆ ਹੋਇਆ ਜੀ, ਪਾਕਟ ਬਣੀ ਹੋਈ ਹੈ ਬਹੁਤ ਹੀ ਸੋਹਣੀ, ਬਟਨ ਲੱਗੇ ਹੋਏ ਆ। 700 ਰੁਪਇਆ ਰੇਟ ਹੋਵੇਗਾ ਜੀ ਇਸ jacket ਦਾ। ਇਹ ਵੀ ਖੁੱਲੀ jacket ਆ ਗਈ ਜੀ, ਜਿਹੜੀਆਂ ਭਾਰੀ ਭੈਣਾਂ ਉਹਨਾਂ ਨੂੰ jacket ਵਧੀਆ ਆਵੇਗੀ ਜੀ। ਨਾਰਮਲ ਸਾਈਜ਼ ਆ ਗਿਆ ਲੰਬਾਈ ਦੇ ਵਿੱਚ ਜੀ, ਪਾਕਟ ਬਣੀ ਹੋਈ ਹੈ ਬਹੁਤ ਹੀ ਸੋਹਣੀ, ਬਟਨ ਲੱਗੇ ਹੋਏ ਆ ਜੀ, ਸਿੰਪਲ ਬਾਰਡਰ ਆਏਗਾ, ਬਹੁਤ ਹੀ ਸੋਹਣੀ ਬੁਣਤੀ ਪਈ ਹੋਈ ਹੈ। ਇਹ ਭਾਰੀ ਭੈਣਾਂ ਵਾਸਤੇ ਸਾਈਜ਼ ਬਹੁਤ ਵਧੀਆ ਜੀ। 700 ਰੁਪਇਆ ਰੇਟ ਹੋਵੇਗਾ ਜੀ।
ਇਹ ਵੀ ਨਾਰਮਲ jacket ਆ ਗਈ ਜੀ। ਪਾਕਟ ਬਣੀ ਹੋਈ ਹੈ, ਬਟਨ ਲੱਗੇ ਹੋਏ ਆ ਜੀ, ਬਹੁਤ ਹੀ ਸੋਹਣੇ, ਸਿੰਪਲ ਬਾਰਡਰ ਬਣਿਆ ਹੋਇਆ ਹੈ ਜੀ। ਲੈਂਥ ਨਾਰਮਲ ਆਏਗੀ ਜੀ। ਇਹ ਪਿੰਕ ਕਲਰ ਦੀ jacket ਹੈ ਜੀ, ਇਹ ਬੁੱਕ ਹੋਈ ਹੋਈ ਹੈ jacket, ਆਪਾਂ ਤੁਹਾਨੂੰ ਦਿਖਾਤੀ। ਇਹ ਵੀ ਬਹੁਤ ਹੀ ਸੋਹਣੀ jacket ਸੀ, ਸਾਡੀ ਭੈਣ ਨੇ ਬੁੱਕ ਕੀਤੀ ਹੋਈ ਹੈ ਜੀ। ਇਹ ਤਾਂ ਬਹੁਤ ਹੀ ਸੋਹਣਾ ਪਾਕਟ ਬਣੀ ਹੋਈ ਹੈ ਜੀ, ਬਟਨ ਲੱਗੇ ਹੋਏ ਆ ਇਹਨੂੰ ਵੀ। ਇਹ ਪੈਰਟ ਕਲਰ ਦੀ jacket ਆ ਗਈ ਜੀ, ਬਹੁਤ ਹੀ ਸੋਹਣੀ। ਇਹ ਖੁੱਲੀ jacket ਹੈ ਜੀ, ਜੇ ਕੋਈ ਭੈਣ ਭਾਰੀ ਹੋਵੇ ਆਰਾਮ ਨਾਲ ਆਏਗੀ ਜੀ। ਜਿਨ੍ਹਾਂ ਦਾ ਵਜ਼ਨ ਜ਼ਿਆਦਾ ਉਹਨਾਂ ਨੂੰ ਆਰਾਮ ਨਾਲ jacket ਆਏਗੀ ਜੀ। ਇਹਦੇ ਸਾਈਡ ਪਾਕਟ ਬਣੀ ਹੋਈ ਹੈ ਜੀ, ਬਟਨ ਲੱਗੇ ਹੋਏ ਆ, ਸਿੰਪਲ ਬਾਰਡਰ ਬਣਿਆ ਹੋਇਆ, ਬਹੁਤ ਹੀ ਸੋਹਣੀ ਬੁਣਤੀ ਪਈ ਹੋਈ ਹੈ। ਇਹ ਜਿਹੜੀ ਭੈਣ ਭਾਰੀ ਹੈ ਉਹਦੇ ਵਾਸਤੇ ਵਧੀਆ jacket ਹੈ ਜੀ, 700 ਰੁਪਇਆ ਰੇਟ। ਇਹ ਲੌਂਗ jacket ਆ ਗਈ ਜੀ। ਇਹਨੂੰ ਕਾਲਰ ਲੱਗੇ ਹੋਏ ਆ ਜੀ, jacket ਨੂੰ ਕਾਲਰ ਲੱਗੇ ਹੋਏ ਆ, ਬਹੁਤ ਹੀ ਸੋਹਣੀ ਬੁਣਤੀ ਪਈ ਹੋਈ ਹੈ ਜੀ। ਸਿੰਪਲ ਬਾਰਡਰ ਹੈ, ਪਾਕਟ ਬਣੀ ਹੋਈ ਹੈ ਜੀ, ਬਟਨ ਲੱਗੇ ਹੋਏ ਆ ਬਹੁਤ ਹੀ ਸੋਹਣੇ। 700 ਰੁਪਇਆ ਰੇਟ ਹੋਵੇਗਾ ਜੀ, ਸ਼ਿਪਿੰਗ ਫ੍ਰੀ ਹੋਵੇਗੀ ਸਾਰੀਆਂ ਜੈਕਟਾਂ ਦੀ। ਜੈਕਟਾਂ ਬੁੱਕ ਕਰਨ ਵਾਸਤੇ ਤੁਸੀਂ ਸਾਡੇ ਨੰਬਰ ਤੇ WhatsApp ਤੇ ਸਾਨੂੰ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਕਰੋ। ਧੰਨਵਾਦ।